ਪਾਉਂਦੇ ਨੇ ਬੱਬਰ ਸ਼ੇਰ ਮੀਆਂ। ਚੌੜੇ ਜੁੱਸੇ ਪਸੀਨਿਆਂ ਦੇ ਨਾਲ ਭਿੱਜ ਗਏ, ਤਾਕਤਵਰ ਨੇ ਗੱਭਰੂ ਦਲੇਰ ਮੀਆਂ। ਰਾਜੇ ਖੇਲੇ ਪਤਾ ਲੱਗ ਜਾਣਾ ਕੌਣ ਦਿੰਦਾ ਹੈ ਕਿਹਨੂੰ ਖਦੇੜ ਮੀਆਂ। ਪਹਿਲੀ ਕਬੱਡੀ ਸਤਰਾਣੇ ਵਾਲਾ ਬਿਰਕਾਂ ਦਾ ਮੁੰਡਾ ਕਦੇ ਕਰਨ ਪਾਉਣ ਦੇ ਲਈ ਤਿਆਰ ਪਰ ਤਿਆਰ। ਉਧਰਲੇ ਪਾਸੇ ਇਹਦਾ ਯਾਰ ਬੈਠਾ ਵਿੱਚ ਆਸਟ੍ਰੇਲੀਆ ਦੇ, ਖੁਸ਼ੀ ਭਰਾ ਸਾਡਾ ਮਾਣ ਕਰਦਾ। ਉਧਰਲੇ ਪਾਸੇ ਪਹਿਲਾ ਨੰਬਰ ਜੋੜ ਗਿਆ ਗੁਰਜੀਤ ਬਰਾੜ ਕੈਨੇਡਾ। ਆਓ ਭਰਾ ਸਾਡਾ ਪਤਰੋੜਾ ਵਾਲਾ, ਮਾਣ ਹੈ ਜ਼ਿੰਦਗੀ ਦਾ, ਧੰਨਵਾਦ ਕਰਦੇ ਆ।
ਲਓ ਕਦੇ ਸੱਤਾ ਆ ਗਿਆ ਕਬੱਡੀ ਭਾਰਿਆ, ਕਦੇ ਵਰਨਾ ਗੱਡੀ ਨਾਲ ਸਨਮਾਨਿਆ। ਆਉ ਚੜ੍ਹਾਈ ਕਦੇ ਅੱਤ ਦੀ ਰਹੀ ਆ ਮੁੰਡੇ ਦੀ। ਲਓ ਕਦੇ ਕਬੱਡੀ ਕਬੱਡੀ ਕਰ ਰਿਹਾ ਖੇਡ ਗਰਾਊਂਡ ਦੇ ਅੰਦਰ। ਆਓ ਸੱਤੇ ਦੇ ਨਾਲ ਟੱਕਰ, ਇਹ ਬੱਲੇ ਬੱਲੇ ਇੱਥੇ ਰੱਖ। ਮੁੰਡਾ ਕਦੇ ਧੱਕੇ ਮਾਰੀ ਆਉਂਦਾ ਅੱਜ ਕਦੇ ਵੀ ਧੱਕੇ ਨਾ ਤੂੰ ਮਾਰ ਸੋਹਣਿਆ, ਮੈਂ ਆਪੇ ਹੋ ਜੂ ਬਾਹਰ ਸੋਹਣਿਆ।
ਲਓ ਮੈਂ ਆਪੇ ਹੋ ਜੂ ਬਾਹਰ ਸੋਹਣਿਆ। ਲਓ ਉਧਰਲੇ ਪਾਸੇ ਸੱਤਾ ਕਹਿੰਦੇ ਨੰਬਰ ਜੋੜ ਗਿਆ, ਰੇਡ ਪੈਂਦੀ ਆ। ਬਰਾੜ ਸਾਹਿਬ ਜੀ ਸ਼ੀਲਡਾਂ ਇੱਧਰ ਵੀ ਪਈਆਂ। ਲਓ ਉਧਰਲੇ ਪਾਸੇ ਆਓ ਮੁੰਡਾ ਕਹਿੰਦੇ ਯਾਮਾ ਆ ਗਿਆ ਕਬੱਡੀ ਪਾਉਣ ਲਈ, ਛੋਟੇ ਵੀਰ ਕਰਦੇ ਸਿਫਤ।
ਲਓ ਕਦੇ ਕਬੱਡੀ ਦਾ ਯਾਮਾ ਕਦੇ ਕਬੱਡੀ ਪਾ ਰਿਹਾ, ਬੱਲੇ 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 ਇੱਥੇ ਰੱਖ। ਆਓ ਬਾਏ ਮੁੰਡਿਆ ਕਦੇ ਆਓ ਕਮਾਲ ਕਰੀ ਤੁਰਿਆ ਦਾ ਖੇਡ ਗਰਾਊਂਡ ਦੇ ਅੰਦਰ। ਲਓ ਸਾਹਮਣੇ ਪਾਸੇ ਮੁੰਡਾ ਕਦੇ ਲਵੀ ਆ ਗਿਆ ਕਬੱਡੀ ਪਾ ਰਿਹਾ ਕਦੇ ਹੈਪੀ ਬਾਬੇ ਦਾ ਚਹੇਤਾ ਸਿੰਘ ਸਰਦਾਰ। ਆਓ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਆ ਖੇਡ ਗਰਾਊਂਡ ਦੇ ਅੰਦਰ। ਲਓ ਕਬੱਡੀ ਪੈ ਰਹੀ ਆ, ਸਿਰੇ ਦਾ ਮੈਚ ਆ।
ਇੱਕ ਮਿੰਟ। ਇੱਕ ਮਿੰਟ ਮੈਚ ਰੁਕੋ ਜੀ, ਇੱਕ ਮਿੰਟ। ਪਾਲੇ ਬਾਈ, ਬਰਾੜ ਸਾਹਿਬ ਇੱਥੇ ਹੀ ਬੈਠੇ ਆ। ਕੋਈ ਵੀ ਖਿਡਾਰੀ ਦੋਨੇ ਟੀਮਾਂ ਦੇ ਇੱਕ ਘਾਜੇ, ਜਿਵੇਂ ਜਿਵੇਂ ਪੈਸੇ ਲੱਗਦੇ ਉਵੇਂ ਉਵੇਂ ਫੜ ਲੈ ਮੇਰਾ ਭਰਾ ਯਾਰ, ਉਦੋਂ ਹੀ ਲੈ ਜੇ ਮੇਰਾ ਵੀਰ। ਇੱਕ ਇੱਕ ਬੰਦਾ ਇੱਧਰ ਘੱਲ ਦੋ ਮੇਰਾ ਭਰਾ, ਬਾਰ-ਬਾਰ ਨਾ ਆਵਾਜ਼ਾਂ ਮਾਰਨੀਆਂ ਪੈਣ, ਬਾਅਦ ਚ ਉੱਨੀ ਇੱਕੀ ਹੋ ਜਾਂਦੀ ਹੈ ਮੇਰਾ ਵੀਰ, ਫੇਰ ਨਹੀਂ ਪੈਸੇ ਮਿਲਣੇ। ਮੈਚ ਚਲਾਓ ਹੁਣ। ਆਓ ਮੇਰਾ ਵੀਰ, ਜਿਵੇਂ ਜਿਵੇਂ ਪੈਸੇ ਲੱਗਣਗੇ ਉਹਨਾਂ ਦਾ ਬੰਦਾ ਆ ਜਾਓ, ਮੇਰੀ ਬੇਨਤੀ ਹੈ। ਲਓ ਸਾਹਮਣੇ ਪਾਸੇ ਲਵੀ ਕਬੱਡੀ ਪਾਉਣ ਲਈ ਤਿਆਰ ਹੈ ਵੀ ਖੱਬੀ ਖਾਨ ਜੋ ਕਹਾਉਂਦੇ, ਕੀਤੇ ਕਈ ਵਾਰੀ ਟੇਢੇ, ਹੱਥ ਕਦੇ ਪਾਇਆ ਨਹੀਂ ਬਰੀਕ ਗੁੱਟਾਂ ਨੂੰ। ਲਾਹਣਤ ਜਨੇਪੇ ਦੀ ਜੇ ਪੈ ਜੇ ਤੁਰਨਾ ਹਿਰਨੀ ਦੀ ਪੈੜ ਤੇ ਸ਼ੇਰਾਂ ਦੇ ਪੁੱਤਾਂ ਨੂੰ।
ਆਓ ਸ਼ੇਰਾਂ ਦੇ ਪੁੱਤਾਂ ਨੂੰ ਮੁੰਡਾ ਕਦੇ ਬਿਰਕਾਂ ਦਾ ਕਰ ਕਦੇ ਕਬੱਡੀ ਭਾਰਿਆ ਜਿਹੜਾ ਲਵੀ ਨੂੰ ਲਾਵੇਗਾ।
ਲਵੀ ਇੱਕ ਸੌ ਲੈ ਜੇ ਆਪਦਾ,
ਤੇ ਬੱਬੂ ਭਰਾ ਸਾਡਾ ਚੱਕੀ ਵਾਲਾ ਕਹਿੰਦੇ ਇੱਕ ਸੌ ਦੇ ਦਿਆਂਗੇ। ਲਓ ਕਦੇ ਕਬੱਡੀ ਪੈ ਰਹੀ ਆ, ਇੱਥੇ ਰੱਖ, ਇੱਥੇ ਰੱਖ ਟੱਕਰ ਐਨ ਕਦੇ ਦੀਪ ਦੇ ਨਾਲ। ਆਓ ਬਾਏ ਮੁੰਡਿਆ ਕਮਾਲ ਕਰ ਦਿੱਤੀ ਆ।
ਆਓ ਕਮਾਲ ਕਰ ਦਿੱਤੀ ਹੈ ਲਵੀ ਦੇ ਲਈ ਇੱਕ ਸੌ ਦੇ ਪਿਆਰ ਸਰਦਾਰ ਅੰਗਰੇਜ਼ ਸਿੰਘ ਜੀ ਬਰਾੜ ਸਾਹਿਬ ਕਨੀਓ ਜਿਹੜੇ ਪਾਉਂਦੇ ਹੋ ਗਏ ਆ। ਲਵੀ ਦੇ ਲਈ ਕਦੇ ਇੱਕ ਸੌ ਦੇ ਪਿਆਰ ਜਿਹੜੇ ਪਾਉਂਦੇ ਹੋ ਗਏ ਆ। ਆ ਗਿਆ ਮੁੰਡਾ ਕਦੇ ਉਧਰਲੇ ਪਾਸੇ ਧਰਮਿੰਦਰ ਚੀਮਨਾ, ਗੁਰਵਿੰਦਰ ਚੀਮਨੇ ਦਾ ਚਹੇਤਾ, ਰੇਡ ਪੈਂਦੀ ਆ ਉਧਰਲੇ ਪਾਸੇ ਛੋਟੇ ਵੀਰ ਕਰਦੇ ਸਿਫਤ।
ਚੀਮਿਆ ਕਰ।
ਲਓ ਕਦੇ ਕਬੱਡੀ ਪੈ ਰਹੀ ਆ ਖੇਡ ਗਰਾਊਂਡ ਦੇ ਅੰਦਰ। ਆ ਮੁੰਡਾ ਕਦੇ ਸਤਾ ਕਦੇ ਕਬੱਡੀ ਪਾ ਰਿਹਾ ਖੇਡ ਗਰਾਊਂਡ ਦੇ ਅੰਦਰ। ਵਾਹ ਇਹ ਮੁੰਡਿਆ ਕਦੇ ਕਮਾਲ ਕਰ ਦਿੱਤੀ ਆ। ਸਿਰੇ ਦਾ ਮੈਚ ਆ। ਲੈ ਕਬੱਡੀ ਦਾ ਯਾਮਾ ਕਦੇ ਕਬੱਡੀ ਪਾਉਣ ਦੇ ਲਈ।
ਲਓ ਜਿਹਨੇ ਜਿਹਨੇ ਸੱਤੂ ਨੂੰ ਜੱਫਾ ਲਾਇਆ ਉਹਦੇ ਲਈ ਵੀ ਇੱਕ ਸੌ ਦੇ ਵੱਡੇ ਪਿਆਰ।
ਜਾਫੀ ਦਾ ਨਾਂ ਜ਼ਰੂਰ ਦੱਸੋ ਜੋ ਬਈ।
ਦੱਸੋ ਜੀ ਕਿਹਨੇ ਲਾਇਆ?
ਕੀ ਨਾਂ ਜੀ? ਜੀ
ਗੱਡੇ ਨੇ ਲਾਇਆ ਜੱਫਾ ਸੱਤੂ ਨੂੰ? ਬਾਈ ਦੱਸ ਦੋ ਮੇਰਾ ਭਰਾ ਯਾਰ, ਗੱਡੇ ਨੇ ਲਾਇਆ ਜੀ। ਗੱਡੇ ਦੇ ਲਈ ਇੱਕ ਸੌ ਦੇ ਪਿਆਰ। ਬਾਈ ਬੈਸਟ ਕੱਢਣੇ ਦੀ ਡਿਊਟੀ ਲੱਗੀ ਨਾ, ਠੀਕ ਹੈ ਜੀ, ਧੰਨਵਾਦ।
ਲਓ ਲੱਭੀ ਦੀ ਰੇਡ ਪੈ ਰਹੀ ਆ, ਜਿਹੜਾ ਇਹਨੂੰ ਜੱਫਾ ਲਾਵੇਗਾ ਬੱਬੂ ਭਰਾ ਸਾਡਾ ਚੱਕੀ ਵਾਲਾ ਕਹਿੰਦੇ ਇੱਕ ਸੌ ਦੇ ਦਿਆਂਗੇ। ਲਓ ਸਿੰਘ ਸਰਦਾਰ ਐਨ ਕਦੇ ਆਓ ਕਬੱਡੀ ਪਾ ਰਿਹਾ ਖੇਡ ਗਰਾਊਂਡ ਦੇ ਅੰਦਰ। ਲੈ ਕਬੱਡੀ ਕਬੱਡੀ ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ ਓਏ। ਆਓ ਵੇਖ ਕਦੇ ਮੁੰਡਾ ਐਨ ਕਮਾਲ ਕਰ ਗਿਆ ਕਦੇ। ਲਓ ਬਿਰਕਾਂ ਦਾ ਕਦੇ ਆਓ ਕਰਨ ਕਬੱਡੀ ਪਾ ਰਿਹਾ ਖੇਡ ਗਰਾਊਂਡ ਦੇ ਅੰਦਰ। ਸਿਰੇ ਦਾ ਮੈਚ ਆ। ਆਓ ਚਾਜਾ ਚੜਦਾ, ਚਾਜਾ ਚੜਦਾ, ਪਰਲੀ ਕੰਨੀ ਤੇ ਬੱਬੀ ਖੜਾ ਪਰਵਤ ਕਦੇ ਕਬੱਡੀ ਦਾ ਸਿਰੇ ਦਾ ਮੈਚ ਆ। ਲਓ ਕਦੇ ਕਰਨ ਦੀ ਕਬੱਡੀ ਪੈਂਦੀ ਆ ਤੇ ਬਾਜਾ ਬਾਜਾ ਕਿਹੜਾ ਕਰਾਉਂਦਾ। ਆਓ ਸ੍ਰੀ ਨਗਰੀਆ ਗਲਤੀ ਕਰ ਬੈਠਾ।
ਲਓ ਲੱਖਾ ਕਿਤੇ ਸ਼੍ਰੀ ਨਗਰੀਆ ਟਰਾਈ ਕਰਦਾ, ਉਧਰ ਧਰਮਿੰਦਰ ਚੀਮਨਾ ਤੇ ਗੁਰਵਿੰਦਰ ਚੀਮਨਾ ਕਹਿੰਦੇ ਆ ਜੇ ਸੱਤਾ 'ਚ ਫਾਈਨਲ ਜਿੱਤ ਗਿਆ ਇੱਕੀ ਇੱਕੀ ਸੌ ਦੇ ਨਾਲ ਵੱਡੇ ਮਾਨ ਸਨਮਾਨ ਜਿਹੜੇ ਕਰ ਦਿਆਂਗੇ। ਜਗਰਾਉਂ ਦੀ ਰੋਸ਼ਨੀ ਮਸ਼ਹੂਰ ਆ, ਮੁੰਡੇ ਜਗਰਾਉਂ ਦੀ ਧਰਤੀ ਤੇ ਪ੍ਰੈਕਟਿਸ ਕਰਦੇ ਆ। ਲਓ ਸੱਤੇ ਦੀ ਰੇਡ ਕਰਦੇ ਸਿਫਤ।
ਲਓ ਸੱਤੇ ਦੀ ਰੇਡ ਪੈ ਰਹੀ ਆ ਸਾਹਮਣੇ ਪਾਸੇ, ਸਿਰੇ ਦੀ ਕਦੇ ਰੇਡ ਪੈ ਰਹੀ ਆ ਖੇਡ ਗਰਾਊਂਡ ਦੇ ਅੰਦਰ। ਆਓ ਮੁੰਡਾ ਕਦੇ ਤਿਆਰ ਬਰ ਤਿਆਰ ਆ। ਆਓ ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ। ਵਾਹ ਇਹ ਮੁੰਡਿਆ ਕਮਾਲ ਕਰ ਦਿੱਤੀ ਆ। ਉਹ ਬੱਲੇ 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 ਲੱਗਿਆ ਜ਼ੋਰ। ਏ ਏ ਏ ਇੱਥੇ ਰੱਖ। ਐਨ ਕਦੇ ਕਮਾਲ ਕਰ ਦਿੱਤੀ ਆ ਵੀ ਫਸ ਗਿਆ ਮੈਚ, ਨਾਲੇ ਫਸ ਗਈਆਂ ਕੁੰਡੀਆਂ।
ਲਓ ਇੱਕ ਸੌ ਦੇ ਪਿਆਰ। ਬਾਹਰ ਬੈਠੇ ਲੋਕੀ ਗੱਲਾਂ ਕਰਦੇ, ਟੀਮਾਂ ਦੋਨੇ ਹੀ ਚੰਗੀਆਂ। ਉਧਰਲੇ ਪਾਸੇ ਇੱਕ ਸੌ ਸੱਤੇ ਦੇ ਲਈ, ਇੱਕ ਸੌ ਸੱਤੇ ਦੇ ਲਈ। ਨੰਬਰ ਕਿਹਦਾ ਜੀ? ਨੰਬਰ ਕਿਹਦਾ? ਕੋਸਾ
ਰੇਡਰ ਦਾ
ਖੜੋ ਜੀ,
ਜਿਵੇਂ ਅੱਗੇ ਦਾ ਡਿਸੀਜਨ ਆਊਗਾ। ਦੇਖ,
ਰਿਵਿਊ ਦੇਖਣਾ ਪੈਣਾ, ਚੈੱਕ ਕਰੋ ਜੀ, ਚੈੱਕ ਕਰੋ ਜੀ। ਲਓ ਹੋਲਡ ਆ ਪੁਆਇੰਟ, ਜੰਮ ਆ ਗਿਆ ਚੀਮਿਆ।
ਲਓ ਕਦੇ ਕਬੱਡੀ ਦਾ ਯਾਮਾ ਆ ਗਿਆ, ਰੇਡ ਭਰਿਆ ਖੇਡ ਗਰਾਊਂਡ ਦੇ ਅੰਦਰ। ਸਿਰੇ ਦਾ ਮੈਚ ਚੱਲ ਰਿਹਾ ਕਦੇ। ਲਓ ਕਬੱਡੀ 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 ਕਰਦਾ ਕਦੇ। ਆਓ ਕਰਤੀ ਕਮਾਲ ਵੀ ਹੀਰੇ ਤੋਂ ਮਿੱਟੀ ਬਣ ਜਾਂਗੇ ਪਰ ਹੱਥ ਨਹੀਂ ਅੱਡਾਂਗੇ।
ਜਾਫੀ ਦਾ ਨਾਂ ਜ਼ਰੂਰ ਦੱਸਿਓ ਜੋ ਬਈ।
ਸਮਾਈਲ ਨੇ ਜੱਫਾ ਲਾਇਆ ਜੀ, ਸਮਾਈਲ ਨੇ। ਲਓ ਉਧਰਲੇ ਪਾਸੇ ਨੰਬਰ ਜਾਫੀਆਂ ਦੇ ਹਿੱਸੇ ਜਿਹੜਾ ਜੁੜਦਾ ਹੋ ਗਿਆ। ਪਾਲੇ ਬਾਈ ਦੇ ਫੈਸਲੇ ਆ, ਪਾਲੇ ਬਾਈ ਦੇ ਫੈਸਲੇ। ਮੈਚ ਚਲਾ ਕੇ ਰੱਖੋ ਮੇਰਾ ਵੀਰ।
ਜਾਫੀ ਦਾ ਨਾਂ ਦੱਸੇ ਜੋ ਬਈ ਇਹਦਾ।
ਸਮਾਈਲ ਜੀ, ਸਮਾਈਲ।
Okay okay.
ਉਧਰਲੇ ਪਾਸੇ ਇੱਕ ਸੌ ਸਮਾਈਲ ਦੇ ਲਈ ਸਰਦਾਰ ਅੰਗਰੇਜ਼ ਸਿੰਘ ਜੀ ਬਰਾੜ ਸਾਹਿਬ ਕਨੀਓ ਜਿਹੜਾ ਪੁੱਜਦਾ ਹੋ ਗਿਆ। ਲਓ ਰੇਡ ਪੈਂਦੀ ਛੋਟੇ ਵੀਰ।
ਲਓ ਰੇਡ ਪਾ ਹੈਲੋ ਲੱਭੀ ਕਦੇ ਰੇਡ ਪਾ ਰਿਹਾ ਖੇਡ ਗਰਾਊਂਡ ਦੇ ਅੰਦਰ।
ਡਿਸੀਜਨ ਕੋਚ ਸਾਹਿਬ ਦਾ। ਲਓ ਸਾਹਮਣੇ ਪਾਸੇ ਪਾਲੇ ਵੀ ਨੰਬਰ ਜਾਫੀਆਂ ਦਾ, ਨੰਬਰ ਜਾਫੀਆਂ ਦਾ।
ਜਾਫੀ ਦਾ ਨਾਂ ਜ਼ਰੂਰ ਦੱਸਿਓ ਜੋ ਬਈ।
ਨੰਬਰ ਜਾਫਾ ਕਿਹਨੇ ਲਾਇਆ ਜੀ, ਦੱਸਿਓ ਮਾੜਾ। ਗੱਡੇ ਨੇ ਲਾਇਆ ਜੀ।
ਕਿਹਨੇ?
ਗੁਰਦੀਪ ਗੱਡਾ, ਗੁਰਦੀਪ। ਲਓ ਗੁਰਦੀਪ ਗੱਡਾ ਜੱਫਾ ਲਾ ਕੇ ਬੱਲੇ ਬੱਲੇ ਕਰਾ ਗਿਆ। ਰੇਡ ਪਾਉਣ ਲਈ ਖਿਡਾਰੀ ਆ ਗਿਆ। ਲਓ ਕਰਨ ਜੇ ਜੱਫਾ ਲੱਗ ਗਿਆ ਜਾਫੀ ਦੇ ਲਈ ਦੋ ਸੌ, ਜੇ ਕਰਨ ਨੰਬਰ ਲੈ ਗਿਆ। ਬਰਾੜ ਸਾਹਿਬ ਕਹਿੰਦੇ ਅੰਗਰੇਜ਼ ਸਿੰਘ ਜੀ ਦੋ ਸੌ ਕਰਨ ਦੇ ਲਈ ਹੋਵੇਗਾ। ਰੇਡ ਪੈਂਦੀ ਉਧਰਲੇ ਪਾਸੇ। ਫਾਈਨਲ ਮੈਚ ਹੁੰਦੀ ਹੋਈ ਕਮਾਲ, ਟੱਕਰ ਸਿਰੇ ਦੀ, ਪਰ ਨੰਬਰ ਨੰਬਰ ਰੇਡਰ ਦੇ ਹਿੱਸੇ ਜੁੜ ਗਿਆ। ਕਰਨ ਦੋ ਸੌ ਲੈ ਜੀ ਮੇਰਾ ਵੀਰ। ਹੁਣ ਲਓ ਕਬੱਡੀ ਪਾਉਣ ਦੇ ਲਈ ਖਿਡਾਰੀ ਤਿਆਰ ਪਰ ਤਿਆਰ।
ਲਓ ਕਦੇ ਤਿਆਰ ਬਰ ਤਿਆਰ ਹੈ ਸੱਤਾ, ਕਦੇ ਰੇਡ ਪਾ ਰਿਹਾ ਖੇਡ ਗਰਾਊਂਡ ਦੇ ਅੰਦਰ। ਸਿਰੇ ਦਾ ਕਦੇ ਮੈਚ ਚੱਲ ਰਿਹਾ। ਲਓ ਕਬੱਡੀ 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 ਕਰਦਾ ਕਦੇ। ਆਓ ਸਾਹਮਣੇ ਪਾਸੇ ਚਾਰ ਖੜੇ ਆ, ਚਾਰੇ ਦੇ ਤਿਆਰ ਬਰ ਤਿਆਰ ਆ, ਕਿਹੜਾ ਕਰਦਾ ਟਰਾਈ ਕਦੇ। ਲਓ ਸਤੇੜ ਕਬੱਡੀ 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 ਕਬੱਡੀ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ ਓਏ। ਆਓ ਕਮਾਲ ਕਰ ਦਿੱਤੀ ਆ, ਸੱਤਾ ਨੰਬਰ ਜੋੜ ਗਿਆ ਕਦੇ। ਲੈ ਕਬੱਡੀ ਕਦੇ ਰੇਡ ਪਾ ਰਿਹਾ ਕਦੇ ਖੇਡ ਗਰਾਊਂਡ ਅੰਦਰ।
ਲਓ ਕਬੱਡੀ ਦਾ ਯਾਮਾ ਆ ਗਿਆ ਮੇਰੇ ਮਿੱਤਰੋ। ਲਓ ਰੇਡ ਪਾਉਣ ਦੇ ਲਈ ਉਧਰਲੇ ਪਾਸੇ ਹੁਣ ਕਿਹੜਾ ਬੱਲੇ ਬੱਲੇ ਕਰਾਉਂਦਾ ਇਹ ਲੱਗ ਜਾਣਾ ਪਤਾ, ਪਰ ਮੁੰਡਾ ਯਾਮਾ ਅੱਜ ਸਾਰੀਆਂ ਰੇਸਾਂ ਖੋਲੀ ਫਿਰਦਾ, ਅੱਜ ਸਾਰੀਆਂ ਰੇਸਾਂ ਖੋਲੀ ਫਿਰਦਾ। ਬਰਾੜ ਸਾਹਿਬ ਦੇ ਕਹਿਣ ਕੋ ਸਮਾਈਲ ਹੈ। ਲਓ ਧੰਨਵਾਦ ਹੈ ਬਾਬਾ
ਲੈ ਕੱਢਣ ਬਈ।
ਹਾਂਜੀ, ਜਾਫੀ ਦਾ ਨਾਂ ਜ਼ਰੂਰ ਦੱਸਿਓ ਜੋ। ਜਾਫੀ।
ਲਓ ਸਾਹਮਣੇ ਪਾਸੇ ਜਿਵੇਂ ਨਾਂ ਦੱਸੀ ਚੱਲਿਆ ਕਰ ਮੇਰਾ ਭਰਾ, ਦੱਸੀ ਚੱਲਿਆ ਕਰ। ਲਓ ਟੱਕਰ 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 ਉਧਰਲੇ ਪਾਸੇ ਸਮਾਈਲ ਜੱਫਾ ਸਿਰੇ ਦਾ ਲਾ ਗਿਆ। ਸਮਾਈਲ ਦੇ ਲਈ ਦੋ ਸੌ ਦੇ ਵੱਡੇ ਪਿਆਰ ਬਰਾੜ ਸਾਹਿਬ ਜੀ ਕਹਿੰਦੇ ਆ, ਦੋ ਸੌ ਦੇ ਵੱਡੇ ਪਿਆਰ ਸਮਾਈਲ ਦੇ ਲਈ ਪਹੁੰਚਦੇ ਹੋ ਗਏ ਆ। ਲਓ ਰੇਡ ਪਾਉਣ ਲਈ ਖਿਡਾਰੀ ਸੱਤੂ ਵੱਧ ਗਿਆ, ਛੋਟੇ ਵੀਰ ਕਰਦੇ ਸਿਫਤ।
ਲਓ ਕਦੇ ਸੱਤੂ ਆ ਗਿਆ, ਰੇਡ ਪਾ ਰਿਹਾ ਖੇਡ ਗਰਾਊਂਡ ਦੇ ਅੰਦਰ। ਲਓ ਸਾਹਮਣੇ ਪਾਸੇ ਰੇਡ ਪੈ ਰਹੀ ਆ, ਚੜਾਈ ਕਦੇ ਅੱਤ ਦੀ ਆ ਮੁੰਡੇ ਨੇ ਤਾਲ ਕੰਮ ਜਾ ਕੇ ਰੱਖਿਆ ਕਦੇ। ਲੈ ਕਬੱਡੀ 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 ਏ, ਇੱਥੇ ਰੱਖ ਓਏ, ਇੱਥੇ ਰੱਖ, ਇੱਥੇ ਰੱਖ। ਆਓ ਬਾਏ ਮੁੰਡਿਆ ਕਰਤੀ ਕਮਾਲ। ਆਓ ਕਦੇ ਸੱਤੋ ਕਦੇ ਸਿਰੇ ਦਾ ਜੱਫਾ ਖਾ ਬੈਠਾ ਤੇ ਬਹਿ ਬਹਿ ਕਰਾਤੀ ਆ।
ਲਓ ਨੰਬਰ ਕਹਿੰਦੇ ਰੇਡਰ ਦੇ ਹਿੱਸੇ ਆ, ਉਹ ਨੰਬਰ ਕਹਿੰਦੇ ਰੇਡਰ ਦੇ ਹਿੱਸੇ ਜੁੜ ਗਿਆ। ਫੈਸਲੇ ਕੋਚ ਸਾਹਿਬ ਨੇ ਕਰ ਦਿੱਤੇ ਆ। ਸੱਤੂ ਕਹਿੰਦੇ ਨੰਬਰ ਜੋੜ ਗਿਆ, ਸਤਨਾਮ ਸਿੰਘ ਸੱਤਾ ਨੰਬਰਾਂ ਦੇ ਵਾਧੇ ਕਰ ਗਿਆ। ਕਬੱਡੀ ਪਾਉਣ ਦੇ ਲਈ ਯਾਮਾ ਆ ਗਿਆ। ਲਓ ਰੇਡ ਪੈਂਦੀ ਆ, ਹੁਣ ਕਿਹੜਾ ਕਰਦਾ ਕਮਾਲ ਇਹ ਲੱਗ ਜਾਣਾ ਪਤਾ ਮੇਰੇ ਮਿੱਤਰੋ। ਉਧਰਲੇ ਪਾਸੇ ਟੱਕਰ ਸਿੱਧਾ ਹਿੱਕ ਦੇ ਵਿੱਚ ਟੱਚ ਮਾਰਿਆ ਤੇ ਨੰਬਰ ਕਦੇ ਯਾਮਾ ਜੋੜ ਗਿਆ। ਰੇਡ ਪੈਂਦੀ ਛੋਟੇ ਵੀਰ।
ਲਓ ਕਦੇ ਕਬੱਡੀ ਪੈ ਰਹੀ ਆ, ਮੁੰਡਾ ਲੱਭੀ ਆ ਗਿਆ ਕਦੇ ਵੀ ਜਿਹੜਾ ਇਹਨੂੰ ਜੱਫਾ ਲਾਵੇਗਾ ਬੱਬੂ ਕਦੇ ਚੱਕੀ ਵਾਲਾ ਵੀ ਇੱਕ ਸੌ ਦੇ ਦਿਆਂਗੇ ਕਦੇ। ਲਓ ਸਾਹਮਣੇ ਪਾਸੇ ਆਓ ਕਦੇ ਲੱਭੀ ਕਬੱਡੀ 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 ਕਰਦਾ। ਵਾਹ ਇਹ ਮੁੰਡਿਆ ਕਰਤੀ ਕਮਾਲ, ਇੱਥੇ ਰੱਖ ਓਏ ਐਨ ਕਦੇ ਲੱਭੀ ਕਮਾਲ ਕਰ ਗਿਆ ਕਦੇ। ਆਓ ਕਬੱਡੀ ਦਾ ਯਾਮਾ ਆ ਗਿਆ ਗਿਆ।
ਲਓ ਕਬੱਡੀ ਦਾ ਯਾਮਾ ਆ ਗਿਆ। ਚੀਮਿਆ ਮਾੜਾ ਜਿਹਾ ਉੱਠ ਕੇ ਪਰੇ ਨੂੰ ਹੋ ਜਾ, ਉੱਠ ਕੇ ਪਰੇ ਨੂੰ ਹੋ ਜਾ ਚੀਮੇ, ਕੱਟ ਮਾਰੀ ਜਾਂਦਾ ਵੀਰੇ, ਉੱਠ ਕੇ ਪਰੇ ਨੂੰ ਹੋ ਜਾ ਮੇਰਾ ਵੀਰ। ਲਓ ਰੇਡ ਪੈਂਦੀ ਆ ਸਾਹਮਣੇ ਪਾਸੇ ਯਾਮਾ ਆ ਗਿਆ ਬਰਾੜ ਸਾਹਿਬ, ਪਰ ਯਾਮਾ ਆਓ ਵੇਖ ਲੈ ਬੱਲੇ ਬੱਲੇ ਕਰਾ ਗਿਆ ਓਏ, ਉਹ ਬੱਲੇ ਬੱਲੇ ਕਰਾ ਗਿਆ ਮੇਰੇ ਮਿੱਤਰੋ। ਬਰਾੜ ਸਾਹਿਬ ਜੀ ਦਾ ਧੰਨਵਾਦ, ਵੱਡੇ ਮਾਨ ਸਨਮਾਨ ਬੁਲਾਰਿਆਂ ਦੇ ਲਈ, ਰੈਫਰੀਆਂ ਦੇ ਲਈ ਤੇ ਖਿਡਾਰੀਆਂ ਦੇ ਜਿਹੜੇ ਕਰੀ ਤੁਰੇ ਆਉਂਦੇ ਆ। ਦੁਨੀਆ ਕੋਲੇ ਪੈਸਾ ਬਹੁਤ ਹੈ, ਪਰ ਘਰ ਫੂਕੇ ਤਮਾਸ਼ਾ ਦੇਖਣਾ ਖਾਲਾਈ ਦਾ ਬਾੜਾ ਨਹੀਂ, ਸਤਕਾਰ ਹੈ। ਰੇਡ ਪੈ ਗਈ ਛੋਟੇ ਵੀਰ।
ਲਓ ਕਦੇ ਸੱਤੇ ਦੀ ਰੇਡ ਪੈ ਰਹੀ ਹੈ ਖੇਡ ਗਰਾਊਂਡ ਦੇ ਅੰਦਰ, ਸਿਰੇ ਦਾ ਮੈਚ ਆ ਕਹਿੰਦੇ। ਲੈ ਕਬੱਡੀ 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 ਕਰਦਾ ਟੱਕਰ ਟੱਕਰ ਸੱਤੇ ਦੇ ਨਾਲ, ਪਰ ਕਦੇ ਸੱਤਾ ਬਾਟਾ ਵੱਡੀ ਤੁਰਿਆਂਦਾ ਆ।
ਲਓ ਸੱਤੇ ਦੇ ਲਈ ਇੱਕ ਸੌ ਦੇ ਵੱਡੇ ਪਿਆਰ ਜਿਹੜੇ ਪਾਉਂਦੇ ਹੋ ਗਏ ਆ। ਸੱਤੇ ਦੇ ਲਈ ਇੱਕ ਸੌ ਦੇ ਪਿਆਰ ਸਰਦਾਰ ਅੰਗਰੇਜ਼ ਸਿੰਘ ਜੀ ਬਰਾੜ ਸਾਹਿਬ ਕਨੀਓ ਜਾਮਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਜਾ ਰਿਹਾ ਹੈ। ਇੱਥੇ ਹੋਣ ਸਲਾਮਾਂ ਜੁਰਤਾਂ ਨੂੰ, ਇੱਥੇ ਕਦਰ ਨਾ ਪੈਂਦੀ ਚੰਮਦੀ ਹੈ। ਬੱਲੀ ਨਹੀਂ ਮਿੱਟੀ ਮਾਲਵੇ ਦੀ, ਬੰਦੇ ਅੱਤ ਕਰਾਉਣੇ ਜੰਮਦੀ ਹੈ। ਹਾਲੇ ਤੱਕ ਤਾਂ ਦਬੇ ਨਹੀਂ, ਕੋਸ਼ਿਸ਼ ਤਾਂ ਚੱਲਦੀ ਦੱਬਣ ਦੀ।
ਆਓ ਸਾਡੀ ਰੱਬ ਨੇ ਡਿਊਟੀ ਲਾਈ ਆ ਧੌਣਾ ਚੋਂ ਕਿੱਲੇ ਕੱਢਣ ਦੀ। ਲਓ ਲੱਭੀ ਆ ਗਿਆ ਕਦੇ ਰੇਡ ਪਾਉਣ ਦੇ ਲਈ, ਜਿਹੜਾ ਉਹਨੂੰ ਜੱਫਾ ਲਾਵੇਗਾ ਬੱਬੂ ਕਦੇ ਚੱਕੀ ਵਾਲਾ ਕਹਿੰਦਾ ਭਰਾ ਸਾਡਾ ਇੱਕ ਸੌ ਕਦੇ ਦੇ ਦਿਆਂਗੇ।
ਲਓ ਬੱਬੂ ਚੱਕੀ ਵਾਲਾ ਮਾਨ ਹੈ ਸਾਡੀ ਜ਼ਿੰਦਗੀ ਦਾ। ਬੱਬੂ ਬਾਈ ਧੰਨਵਾਦ, ਖਿਡਾਰੀਆਂ ਦੇ ਮਾਨ ਸਨਮਾਨ ਕਰੀ ਜਾਂਦੇ ਆ, ਸਾਰਿਆਂ ਦਾ ਸਤਿਕਾਰ। ਪੀਰ ਹਾਸ਼ਮ ਸ਼ਾਹ ਜੀ ਦੀ ਧਰਤੀ, ਵੱਡੀ ਕਿਰਪਾ। ਟੱਕਰ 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 ਟੱਕਰ, ਪਰ ਲੱਭੀ ਕਮਾਲ ਕਰ ਗਿਆ ਓਏ, ਆਓ ਕਮਾਲ ਕਰ ਗਿਆ, ਆ ਗਿਆ ਸਤਰਾਣੇ ਵਾਲਾ।
ਆਓ ਬਿਰਕਾਂ ਦਾ ਕਦੇ ਕਰਨ ਆ ਗਿਆ ਕਬੱਡੀ ਪਾਉਣ ਦੇ ਲਈ। ਸਾਹਮਣੇ ਪਾਸੇ ਪੱਪੀ ਖੜਾ, ਕਬੱਡੀ ਦਾ ਹਿਮਾਲਿਆ ਪਰਬਤ, ਪਰ ਹੁਣ ਪਤਾ ਲੱਗਣਾ। ਲੈ ਬੱਬੀਆ ਲੱਗ ਖਾ ਮੂਰੇ, ਆਓ ਵੇਖ, ਆਓ ਕਬੱਡੀ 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 ਏ, ਬੱਲੇ ਬੱਲੇ ਕਿਹੜਾ ਕਰਾਉਂਦਾ ਗੱਲ ਕਦੇ ਸਮੇਂ ਤੇ ਸਮੇਂ ਤੇ ਕਬੱਡੀ ਦਾ ਹਿਮਾਲਿਆ ਪਰਬਤ, ਪਰ ਸ੍ਰੀ ਨਗਰੀਆ ਸ੍ਰੀ ਨਗਰੀਆ ਕਾਲੀ ਅੱਗੇ ਟੋਏ ਕਾਲੇ ਕੰਮ ਕਦੇ ਨਾ ਹੋਏ।
ਆਓ ਕਾਲੇ ਕੰਮ ਕਦੇ ਨਾ ਹੋਏ। ਉਧਰਲੇ ਪਾਸੇ ਚੱਕੀ ਵਾਲੇ ਦਾ ਹੁਣ ਮਨ ਆਓ ਵੇਖ ਲੈ ਉੱਡ ਜੂ ਉੱਡ ਜੂ ਕਰਦਾ ਚੱਕੀ ਵਾਲਾ ਯਾਰ ਬੱਬੂ ਭਰਾ ਸਾਡਾ। ਲਓ ਆ ਗਿਆ ਕਹਿੰਦੇ ਕੌਣ ਜਿਹਦਾ ਬਰਨਾ ਗੱਡੀ ਨਾਲ ਸਨਮਾਨ ਹੋਇਆ, ਗੁਰਵਿੰਦਰ ਚੀਮਨਾ, ਧਰਵਿੰਦਰ ਚੀਮਨਾ ਮਾਣ ਕਰ ਰਹੇ ਆ। ਰੇਡ ਪੈਂਦੀ ਆ, ਹੁਣ ਕਿਹੜਾ ਕਰਦਾ ਕਮਾਲ ਧਰਮਿਆ, ਉਹ ਦਿਲ ਨਾ ਛੱਡ ਓਏ, ਜਿੱਤਾਂ ਹਾਰਾਂ ਕਰਮਾਂ ਦੀਆਂ। ਆਓ ਪੈਂਦੀ ਕਬੱਡੀ, ਟੱਕਰ ਪ੍ਰਦੀਪ ਦੇ ਨਾਲ, ਬੱਲੇ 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 ਹੁੱਲੇ ਹੁਲਾਰੇ, ਪਰ ਇੱਧਰ ਅੱਜ ਨਹੀਂ ਮੁੰਡਾ ਕਹਿੰਦੇ ਕਰ ਗਿਆ ਕਮਾਲ। ਜਿਹੜਾ ਪੁਆਇੰਟ ਹੋਲਡ ਸੀ ਕਿਹਦਾ ਬੱਬੂ ਬਾਈ?
ਰੇਡਰ ਦਾ ਨੰਬਰ ਆ ਜੀ,
ਰੇਡਰ ਦਾ ਪੁਆਇੰਟ ਆ, ਜਿਹੜਾ ਪੁਆਇੰਟ ਹੋਲਡ ਸੀ ਉਹ ਰੇਡਰ ਦੇ ਲਈ ਹੈ। ਧਰਮੇ ਦੇਖ ਸੱਤੂ ਦੇ ਸੱਟ ਲੱਗੀ ਮੜੀ ਦੇਖੀ ਧਰਮੇ, ਦੇਖੋ ਮੇਰਾ ਵੀਰ ਇੱਧਰ ਸੱਟ ਜ਼ਿਆਦਾ ਨਾ ਲੱਗੀ ਹੋਵੇ, ਪਰ ਉਧਰ ਬਣਾਤੀ ਸੱਤ ਇਕਵੰਜਾ, ਉਹ ਬਣਾਤੀ ਸੱਤ ਇਕਵੰਜਾ, ਨਹੀਂ ਉਹ ਹਾਰਦਾ ਹਜੇ ਤੇ ਜੱਟ।
ਆਓ ਪੂਰਾ ਕਾਇਮ ਹੈ, ਨਹੀਂ ਉਹ ਹਾਰਦਾ ਹਲੇ ਤੇ ਜੱਟ,
ਪੂਰਾ ਕਾਇਮ ਹੈ, ਐਵੇਂ ਨਹੀਂ ਪੰਮੇ ਖੈਰੇ ਨੇ ਡੇਢ ਲੱਖ ਰੁਪਇਆ ਮੋਟਰਸਾਈਕਲ ਦਾ ਦਿੱਤਾ। ਆਓ ਵੇਖ ਲਾ ਮੁੰਡਾ ਜੱਫਾ ਸਿਰੇ ਦਾ ਲਾ ਗਿਆ। ਸੱਤੂ ਠੀਕ ਹੈ ਵੀਰੇ? ਸੱਤੂ ਠੀਕ ਹੈ ਵੀਰੇ? ਇਹ ਪ੍ਰਮਾਤਮਾ ਅੱਗੇ ਅਰਦਾਸ ਕਰਿਆ ਕਰੋ, ਜਿਵੇਂ ਖਿਡਾਰੀ ਹੱਸਦੇ ਖੇਡਦੇ ਆਉਂਦੇ ਆ ਉਵੇਂ ਹੱਸਦੇ ਖੇਡਦੇ ਜਾਣ, ਕਿਸੇ ਵੀ ਖਿਡਾਰੀ ਦੇ ਸੱਟ ਫੇਟ ਨਾ ਲੱਗੇ, ਪਰਮਾਤਮਾ ਚੜ੍ਹਦੀ ਕਲਾ ਰੱਖੇ। ਲਓ ਕਬੱਡੀ ਪਾਉਣ ਦੇ ਲਈ ਖਿਡਾਰੀ ਲਵੀ ਵੱਧ ਗਿਆ।
ਲਓ ਲਵੀ ਆ ਗਿਆ, ਕਦੇ ਰੇਡ ਪਾ ਰਿਹਾ, ਨੰਬਰ ਲੈ ਕੇ ਜਾਂਦਾ ਤੇ ਬੱਬੂ ਬਾਈ ਕਹਿੰਦਾ ਆਪਾਂ ਇੱਕ ਸੌ ਦੇਵਾਂਗੇ। ਲਓ ਕਬੱਡੀ ਕਬੱਡੀ ਕਬੱਡੀ, ਟੱਕਰ ਟੱਕਰ ਕਦੇ ਲਵੀ ਦੇ ਨਾਲ। ਇਹ ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ। ਵਾਹ ਇਹ ਮੁੰਡਿਆ, ਕਮਾਲ ਕਰ ਦਿੱਤੀ ਆ। ਲਵੀ ਕਦੇ ਵਾਟਾਂ ਵੱਡੀ ਤੁਰਿਆਉਂਦਾ ਆ ਮੁੰਡਾ ਬਿਰਕਾਂ ਦਾ, ਕਦੇ ਕਰਨ ਕਬੱਡੀ ਪਾ ਰਿਹਾ ਖੇਡ ਗਰਾਊਂਡ ਦੇ ਅੰਦਰ।
ਲਓ ਆ ਗਿਆ ਕਰਨ ਮੇਰੇ ਮਿੱਤਰੋ ਧਰਮਿਆ, ਉਹ ਲਾਈਵ ਦੇਖੀ ਜਾਂਦੇ ਓਏ ਕਾਰੀ ਹੁਰੀ, ਉਹ ਲਾਈਵ ਦੇਖੀ ਜਾਂਦੇ ਓਏ ਸੰਨੀ ਹੁਰੀ, ਬਾਈ ਧਰਮਿੰਦਰ ਹੁਰੀ, ਬਾਈ ਗੁਰਵਿੰਦਰ ਹੁਰੀ, ਇੱਕੀ ਇੱਕੀ ਸੌ ਦਵਾ ਦਿਆਂਗੇ। ਪਰ ਉਧਰਲੇ ਪਾਸੇ ਕਰਤੀ ਕਮਾਲ, ਮੁੰਡਾ ਕਦੇ ਹਵਾ ਹਵਾਈ ਹੋ ਗਿਆ, ਰੇਡ ਪੈਂਦੀ ਆ ਤੇ ਵੀਰ ਜ਼ਿਕਰ ਕਰਦਾ ਹੋਇਆ।
ਲਓ ਕਦੇ ਰੇਡ ਪੈ ਰਹੀ ਆ ਖੇਡ ਗਰਾਊਂਡ ਦੇ ਅੰਦਰ ਸਾਹਮਣੇ ਪਾਸੇ। ਮੇਲਾ ਕਦੇ ਸਿਰੇ ਦਾ ਕਰਾਇਆ ਭਰਾ ਸਾਡਿਆਂ ਨੇ, ਵੱਡਾ ਧੰਨਵਾਦ ਕਰਦੇ ਆ। ਲਓ ਰੇਡ ਪਾਉਣ ਦੇ ਲਈ ਮੁੰਡਾ ਬੱਬੀ ਕਦੇ ਆਉ ਕਰਨੀ ਸਰ ਦੀ ਧਰਤੀ ਦਾ, ਯਾਰੀ ਆ ਕਦੇ ਗੁਰੀ ਦੇ ਨਾਲ, ਯਾਰੀ ਕਦੇ ਸੋਨੀ ਦੇ ਨਾਲ ਆ। ਲਓ ਬੱਬੀ ਕਦੇ ਕਬੱਡੀ ਕਬੱਡੀ ਕਰਿਆ ਖੇਡ ਗਰਾਊਂਡ ਦੇ ਅੰਦਰ, ਸਿਰੇ ਦਾ ਮੈਚ ਆ। ਆਓ ਪੜਾਕੇ ਪੈ ਰਹੇ ਆ ਕਾਕੇ ਖੈਰੇ ਆ, ਉਹ ਬੱਲੇ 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 ਬੱਲੇ, ਇੱਥੇ ਰੱਖ, ਕਮਾਲ ਕਰ ਦਿੱਤੀ ਆ। ਸਿਰੇ ਦਾ ਮੈਚ ਚੱਲ ਰਿਹਾ, ਪਰ ਬੱਬੀ ਆਓ ਕਮਾਲ ਕਰੀ ਤੁਰਿਆ ਦਾ ਨੰਬਰ।
ਉਹ ਨੰਬਰ ਰੇਡਰ ਦੇ ਹਿੱਸੇ ਓਏ, ਉਹ ਨੰਬਰ ਰੇਡਰ ਦੇ ਹਿੱਸੇ ਆ, ਨੰਬਰ ਰੇਡਰ ਦੇ ਹਿੱਸੇ ਆ। ਜਾਫੀਆਂ ਨੂੰ ਕਬੱਡੀਆਂ ਪਾਉਣੀਆਂ ਪੈ ਗਈਆਂ ਓਏ, ਉਹ ਜਾਫੀਆਂ ਨੂੰ ਕਬੱਡੀਆਂ ਪਾਉਣੀਆਂ ਪੈ ਗਈਆਂ। ਲਓ ਪੈਂਦੀ ਕਬੱਡੀ ਕਰਦੇ ਸਿਫਤ ਯਾਰਾ।
ਲਓ ਕਦੇ ਕਬੱਡੀ ਦਾ ਯਾਮਾ ਰੇਡ ਪਾ ਰਿਹਾ ਖੇਡ ਗਰਾਊਂਡ ਦੇ ਅੰਦਰ। ਆਓ ਯਾਮਾ ਅੱਜ ਕਦੇ ਸਾਰੀ ਰੇਸ ਖੋਲੀ ਫਿਰਦਾ, ਅੱਜ ਰੁਕਣ ਦੇ ਮੂਡ 'ਚ ਨਹੀਂ ਕਦੇ। ਬੱਬੀ ਕਦੇ ਗਲਤੀ ਕਰ ਬੈਠਾ। ਲਓ ਸੱਤਾ ਕਦੇ ਰੇਡ ਪਾ ਰਿਹਾ ਖੇਡ ਗਰਾਊਂਡ ਦੇ ਅੰਦਰ, ਮੁੰਡਾ ਕਦੇ ਤਿਆਰ ਬਰ ਤਿਆਰ ਆ। ਬੱਲੇ ਬੱਲੇ ਕਿਹੜਾ ਕਰਾਵੇਗਾ, ਗੱਲ ਕਦੇ ਸਮੇਂ ਤੇ ਆਉਣੀ ਆ। ਸੱਤੇ ਦੀ ਰੇਡ ਪੈ ਰਹੀ ਆ, ਚਾਰ ਖੜੇ ਆ, ਚਾਰੇ ਦੇ ਕਦੇ ਤਿਆਰ ਬਰ ਤਿਆਰ ਆ। ਬੱਲੇ ਬੱਲੇ ਕਿਹੜਾ ਕਰਾਉਂਦਾ, ਲੱਗ ਜਾਣਾ ਪਤਾ ਕਦੇ। ਲਓ ਕਬੱਡੀ
ਲੱਗ ਜਾਣਾ, ਲੱਗ ਜਾਣਾ ਪਤਾ, ਸੱਟ ਵੀ ਲੱਗੀ ਐ, ਪਰ ਉਧਰਲੇ ਪਾਸੇ ਟੱਕਰ ਟੱਕਰ, ਅੱਜ ਨਹੀਂ, ਅੱਜ ਨਹੀਂ।
ਓਏ ਅੱਜ ਜੱਟ ਅੱਕਿਆ ਫਿਰਦਾ, ਕਦੇ ਵੀ ਜੱਟ ਅੱਕਿਆ ਵੀ ਮਾੜਾ ਹੁੰਦਾ ਤੇ ਜੱਟ ਥੱਕਿਆ ਵੀ ਮਾੜਾ ਹੁੰਦਾ,
ਤੇ ਜੱਟ ਡੱਕਿਆ ਵੀ ਮਾੜਾ ਹੁੰਦਾ। ਪਰ ਤਾੜੀ ਮਾਰੋ ਮੁੰਡੇ ਲਈ ਯਾਰ, ਜ਼ੋਰਦਾਰ ਤਾੜੀਆਂ ਮਾਰ ਦਿਓ। ਸੌਖੀ ਨਹੀਂ ਕਬੱਡੀ ਖੇਡਣੀ, ਨੋਟ ਸੱਪ ਦੀ ਸਰੀ ਤੋਂ ਪੈਂਦੇ ਚੱਕਣੇ, ਸੌਖੀ ਨਹੀਂ ਕਬੱਡੀ ਖੇਡਣੀ। ਟੱਕਰ ਧਰਮੇ ਦੇ ਨਾਲ, ਲਾਓ ਉਧਰਲੇ ਪਾਸੇ ਨੰਬਰ ਕਹਿੰਦੇ ਯਾਮਾ ਜੋੜ ਗਿਆ ਮੇਰੇ ਮਿੱਤਰੋ। ਆਓ ਨੰਬਰ ਕਹਿੰਦੇ ਯਾਮਾ ਜੋੜ ਗਿਆ। ਰੇਡ ਪੈਂਦੀ ਹੈ, ਵੀਰ ਸਿਫਤ ਕਰਦਾ ਹੋਇਆ।
ਲਓ ਕਿਤੇ ਕਬੱਡੀ ਪੈ ਰਹੀ ਹੈ ਖੇਡ ਗਰਾਊਂਡ ਦੇ ਅੰਦਰ। ਮੁੰਡਾ ਲਵੀ ਆ ਗਿਆ ਜਿਹੜਾ ਇਹਨੂੰ ਜੱਫਾ ਲਾਵੇਗਾ ਤੇ ਬੱਬੂ ਬਾਈ ਕਹਿੰਦੇ ਇੱਕ ਸੌ ਦੇ ਦਿਆਂਗੇ। ਲਓ ਕਬੱਡੀ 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 ਕਰ ਰਿਹਾ ਕਦੇ ਸਿਰੇ ਦਾ ਮੈਚ ਚੱਲ ਰਿਹਾ। ਇੱਥੇ ਰੱਖ ਓਏ, ਉਹ ਤਾੜੀ ਤੂੜੀ ਮਾਰੋ ਮੁੰਡੇ ਦੇ ਲਈ, ਕਰਤੇ ਸਾਰੇ ਰਾਹ ਬੰਦ। ਆਓ ਕਮਾਲ ਕਰ ਦਿੱਤੀ ਆ। ਵਾਹ ਏ ਮੁੰਡਿਆ, ਲੱਭੀ ਫੜ ਥੋੜੀ ਆ।
ਉਹ ਮਜ਼ਾਕ ਥੋੜੀ ਆ, ਪਰ ਅੱਜ ਅਯਾਲਕੀ ਵਾਲੇ ਮੁੰਡੇ ਯਾਰ ਜਵਾਏ ਵਾਲੇ ਵੀ ਖੇਡੇ ਤੇ ਇੱਥੇ ਵੀ ਮੈਚ ਤਕੜਾ ਜ਼ੋਰ ਲੱਗਿਆ। ਕੋਈ ਗੱਲ ਨਹੀਂ ਯਾਰ, ਹੌਸਲੇ ਦੇ ਨਾਲ ਕਬੱਡੀਆਂ ਪਾਉਣੀਆਂ ਪੈਣੀਆਂ। ਤਾਂ ਉਹ ਰੇਡ ਦੇ ਉੱਪਰ ਸਤਰਾਣੇ ਵਾਲਾ ਕਰਦਾ ਟਰਾਈ ਖੁਸ਼ੀ, ਪਰ ਨੰਬਰ ਕਹਿੰਦੇ ਆਓ ਵੇਖ ਲੈ ਰੇਡਰ ਦੇ ਹਿੱਸੇ ਜਾ ਜੁੜਿਆ। ਸੱਤੂ ਨੇ ਪਾਣੀ ਦੀ ਘੁੱਟ ਭਰੀ ਆ, ਆ ਗਿਆ ਹੰਦਿਆਂ ਦੇ ਕੋਲ ਕਬੱਡੀ ਦੇ ਅਣਥੱਕ ਯੋਧੇ ਵਾਂਗ ਕਬੱਡੀ ਪਾਉਣ ਦੇ ਲਈ।
ਆਓ ਤਿਆਰ ਬਰ ਤਿਆਰ ਆ ਵੀ, ਪਾਣੀ ਪੀਤਾ ਹੌਸਲਾ ਕੀਤਾ। ਲਓ ਮੁੰਡਾ ਕਦੇ ਤਿਆਰ ਬਰ ਤਿਆਰ ਖੇਡ ਗਰਾਊਂਡ ਦੇ ਅੰਦਰ। ਸੱਤੂ ਦੀ ਕਦੇ ਰੇਡ ਪੈ ਰਹੀ ਆ, ਜਿਹੜਾ ਸੱਤੂ ਨੂੰ ਜੱਫਾ ਲਾਵੇਗਾ ਤੇ ਬੱਬੂ ਬਾਈ ਕਹਿੰਦਾ ਇੱਕ ਸੌ ਦੇ ਦਿਆਂਗੇ। ਲਓ ਰੇਡ ਪੈ ਰਹੀ ਆ ਤੇ ਕਬੱਡੀ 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 ਕਰਦਾ ਏ। ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ, ਬੱਲੇ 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 ਬੱਲੇ। ਵਾਹ ਏ ਮੁੰਡਿਆ, ਆਓ ਵੇਖ ਕਮਾਲ ਕਰ ਦਿੱਤੀ ਆ। ਲਓ ਸਾਹਮਣੇ ਰੇਡ ਪੈ ਗਈ ਆ।
ਜਾਮੇ ਨੂੰ ਜਿਹੜਾ ਫੜੂ ਦੋ ਸੌ ਜਾਂ ਜਾਫੀਆਂ ਲਈ ਦੋ ਸੌ ਹੀ ਲੱਗ ਜਾਣਾ ਪਤਾ। ਪਰ ਉਧਰਲੇ ਪਾਸੇ ਪਾਲਾ ਬਈ ਕਹਿੰਦਾ ਡਬਲ ਡਬਲ ਟੱਚ ਤੇ ਨੰਬਰ ਯਾਮਾ ਲੈ ਗਿਆ, ਦੋ ਸੌ ਪੰਜ ਦਾ ਹੋ ਗਿਆ। ਉਧਰਲੇ ਪਾਸੇ ਅੰਕਲ ਜੀ ਅਜੇ ਸੱਤੂ ਨੇ ਬਹੁਤ ਤਗੜੀਆਂ ਕਬੱਡੀਆਂ ਪਾਈਆਂ ਤੇ ਸੱਤੂ ਦੇ ਮਾਨ ਸਨਮਾਨ ਵੀ ਆਪਾਂ ਜ਼ਰੂਰ ਕਰਨੇ ਆ। ਕੋਈ ਗੱਲ ਨਹੀਂ ਸੱਤੂ, ਹੌਸਲਾ ਨਾ ਹਾਰ ਯਾਰ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵੀ ਕਦੇ ਤਾਂ ਸੰਭਾਲੇ ਸਾਥੋਂ ਜਾਂਦੇ ਨੋਟ ਨਾ, ਕਦੇ ਕੱਖੋਂ ਹੌਲੀਆਂ ਕਮਾਈਆਂ ਰਹਿੰਦੀਆਂ, ਸਦਾ ਨਹੀਂ ਹਾਲਾਤ ਰਹਿੰਦੇ ਮਾੜੇ ਬੰਦੇ ਤੇ, ਤੇ ਸਦਾ ਨਹੀਂ ਉਹ ਮਿੱਤਰੋ
ਆਓ ਚੜਾਈਆਂ ਰਹਿੰਦੀਆਂ। ਲਓ ਕਰੀਏ ਸ਼ੁਰੂਆਤ ਜਲਦੀ ਦੇ ਨਾਲ, ਬੇਨਤੀ ਕਰਦੇ ਆ ਰੇਡ ਪਵਾਈਏ ਆਪਾਂ।
ਲਓ ਰੇਡ ਪਵਾ ਦਈਏ, ਰੇਡ ਪਵਾ ਦਈਏ। ਉਧਰਲੇ ਪਾਸੇ ਪੜਾਕੇ ਠਹਿ ਠਹਿ ਹੋਈ ਜਾਂਦੀ ਆ। ਆਓ ਵੇਖ ਲੈ ਨਵਰੀਤ ਵੀ ਜੁੜ ਗਿਆ ਲਾਈਵ, ਧੰਨਵਾਦ ਸੱਤੂ ਸਿਆ, ਹੌਸਲਾ ਨਾ ਹਾਰ। ਰੇਡ ਪੈਂਦੀ ਮੇਰੇ ਮਿੱਤਰੋ, ਹੁੰਦੀ ਖੜਪੈ ਖੜਪੈ ਸਿੰਘ ਸਰਦਾਰ, ਪਰ ਉਧਰਲੇ ਪਾਸੇ ਫੈਸਲੇ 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 ਫੈਸਲੇ, ਨੰਬਰ ਜਾਫੀਆਂ ਦਾ, ਨੰਬਰ ਜਾਫੀਆਂ ਦਾ।
ਜਾਫੀ ਦਾ ਨਾਂ ਜ਼ਰੂਰ ਦੱਸੇ ਜੋ ਬਈ।
ਗੁਰਦੀਪ ਗੱਡਾ ਜੀ। ਹਾਂਜੀ, ਕੀ ਗੱਲ ਹੋ ਗਈ ਬਈ?
ਵੀਹ ਅਯਾਲਕੀ।
ਲਵੀ ਸੌ ਰੁਪਿਆ ਲੈ ਜੇ ਆਪਣਾ।
ਅਠਾਰਾਂ ਅੰਕ ਹੈ ਅਠਤਾਲੀ ਜੀ ਜੀ ਸਾਢੇ ਚੌਵੀ ਪੱਚੀ ਦਾ। ਹਾਂ ਨਹੀਂ ਪਰੀ, ਉਸ ਤੋਂ ਬਾਅਦ ਦੁਬਾਰਾ ਬੋਲਿਆ ਮੈਂ। ਧੱਕਾ ਨਹੀਂ, ਕਮੇਟੀ ਦੀ ਡਿਸੀਜਨ ਮੇਰੇ ਕੋਲੇ ਆਇਆ, ਉਸ ਤੋਂ ਬਾਅਦ ਬੋਲਿਆ ਮੈਂ। ਤੁਸੀਂ ਪਲੇਅਰ ਆ ਤਾਂ ਕੋਈ ਨਹੀਂ, ਜਿਹੜਾ ਜਿਨ੍ਹਾਂ ਨੇ ਕਮੇਟੀ ਵਾਲਿਆਂ ਨੇ ਪੈਸਾ ਲਾਇਆ ਉਹਨਾਂ ਦੀ ਵੀ ਗੱਲ ਸੁਣਨੀ। ਮੈਂ ਤੁਹਾਡੀ ਗੱਲ ਕਲੀਅਰ ਕਰਤੀ ਸੀ।
ਛੱਡ ਦਿਓ ਬਸ। ਕੀ ਕਬੱਡੀ ਖੇਡਣ ਆਉਣੇ ਤੁਸੀਂ?
ਰੁਪਿਆ ਲੈ ਜੇ।
ਦੱਸ, ਪੈਸੇ ਲਾਏ ਅਗਲੇ ਨੇ ਯਾਰ, ਦੱਸ।
ਕਮੇਟੀ ਦਾ ਡਿਸੀਜਨ ਸੀ, ਮੈਂ ਤੁਹਾਨੂੰ ਬੋਲਿਆ, ਉਸ ਤੋਂ ਬਾਅਦ ਦੁਬਾਰਾ ਫੇਰ ਆਖਿਆ।
ਹੁਣ ਹੁਣ ਕਿੰਨੇ ਦੇ ਮੈਚ ਜੀ ਦੱਸੋ?
ਸਾਢੇ ਚੌਵੀ ਪੱਚੀ ਦਾ।
ਸਾਢੇ ਚੌਵੀ ਪੱਚੀ ਹੋ ਜੀ। ਲਓ ਸਾਹਮਣੇ ਪਾਸੇ ਬੱਲੇ ਬੱਲੇ ਬੱਬੀ ਤੇ ਰਿੰਪੀ ਦੀ ਟੱਕਰ, ਟੱਕਰ ਹੋ ਗਈ ਸ਼ੇਰਾਂ ਦੀ, ਖੜ ਕੇ ਤੱਕੇ ਕੁੱਲ ਜਮਾਨਾ। ਮੈਚ ਜਿਨ੍ਹਾਂ ਦੇ ਡੌਲਿਆਂ ਪੱਟਾਂ ਤੇ ਗੁੱਟਾਂ ਦੇ ਵਜਾਨਾ, ਪਰ ਨੰਬਰ ਯਾਮੇ ਦਾ। ਲਵੀ ਆ ਗਿਆ ਛੋਟੇ ਵੀਰ।
ਰੇਡ ਪਾਉਣ ਦੇ ਲਈ ਖੇਡ ਗਰਾਊਂਡ ਦੇ ਅੰਦਰ ਜਿਹੜਾ ਲਵੀ ਨੂੰ ਜੱਫਾ ਲਾਵੇਗਾ, ਇੱਕ ਸੌ ਕਦੇ ਬੱਬੂ ਬਾਈ ਕਹਿੰਦਾ ਦੇ ਦਿਆਂਗੇ। ਲਾਓ ਕਦੇ ਸਾਹਮਣੇ ਪਾਸੇ ਆਓ ਕਬੱਡੀ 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 ਏ ਏ ਇੱਕ ਸੌ, ਬੱਲੇ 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 ਬੱਲੇ, ਇੱਥੇ ਰੱਖ ਕੇ ਕਮਾਲ ਕਰ ਦਿੱਤੀ ਆ। ਸਿਰੇ ਦਾ ਮੈਚ ਆ ਤੇ ਕਦੇ ਦਿੱਤੀ ਆ ਮੁੰਡੇ ਨੇ।
ਹਾਂਜੀ,
ਲੈ ਰੇਡ ਪੈ ਗਈ ਆ।
ਪੁਆਇੰਟ ਰੇਡਰ ਕਿਹੜਾ ਸੀ ਦੱਸੇ ਜੋ?
ਲਵੀ ਸੀ ਰੇਡਰ,
ਜਾਫੀ।
ਗੁਰਦੀਪ। ਲਓ ਰੇਡ ਪੈਂਦੀ ਆ ਉਧਰਲੇ ਪਾਸੇ ਆ ਸ਼੍ਰੀਨਗਰੀਆ, ਯਾਮਾ ਫੜਨਾ ਮਜ਼ਾਕ ਥੋੜੀ ਐ।
ਆਓ ਮਜ਼ਾਕ ਥੋੜੀ ਆ, ਕਮਾਲ ਕਰ ਦਿੱਤੀ ਆ। ਸਿਰੇ ਦਾ ਮੈਚ ਚੱਲ ਰਿਹਾ।
ਲਓ ਗਿਆ ਰੇਡ ਪਾਉਣ ਦੇ ਲਈ ਖੇਡ ਗਰਾਊਂਡ ਦੇ ਅੰਦਰ। ਲਓ ਕਿਤੇ ਬੱਬੀ ਦੀ ਰੇਡ ਪੈ ਰਹੀ ਆ। ਆਓ ਕਬੱਡੀ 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 ਕਰ ਰਿਹਾ ਕਿਤੇ। ਆਓ ਸਾਹਮਣੇ ਪਾਸੇ ਆਓ ਟੱਕਰ ਕਦੇ ਮਹਿੰਗੇ ਮੁੱਲ ਦੀ ਆ। ਆਓ ਕਰਤੇ ਸਾਰੇ ਰਾਹ ਬੰਦ। ਵਾਹ ਮੁੰਡਿਆ,
ਆਓ ਬੱਲੇ ਤੇਰੇ, ਵਾਹ ਇਹ ਗੱਭਰੂਆ।
ਜਾਫੀ ਦਾ ਨਾਂ ਜ਼ਰੂਰ ਦੱਸ ਦੇ ਜੋ।
ਪ੍ਰਦੀਪ ਹੈ ਜੀ, ਪ੍ਰਦੀਪ।
ਪ੍ਰਦੀਪ।
ਇੱਕ ਸੌ ਪ੍ਰਦੀਪ ਦੇ ਲਈ ਸਰਦਾਰ ਅੰਗਰੇਜ਼ ਸਿੰਘ ਜੀ ਬਰਾੜ ਸਾਹਿਬ ਉਹਨਾਂ ਮਨੀਓ ਪਹੁੰਚਦਾ ਆ ਗਿਆ। ਬਹੁਤ ਬਹੁਤ ਮੈਚ ਅਪ ਹੈ ਜੀ, ਮੈਚ ਅਪ ਹੈ। ਬੋਲੇ ਸੋ ਨਿਹਾਲ।